ਹੁਣ ਆਪਾਂ ਸਮਝੀਏ ਕਿ ਖੇਡ ਕੀ ਹੈ। ਜਿਹੜਾ ਬੀਜ ਹੈ, ਕਣਕ ਹੈ, ਉਹ ਖਰਾਬ ਨਹੀਂ ਹੋਊਗੀ, ਆਟਾ ਖਰਾਬ ਹੋ ਜਾਊਗਾ। ਚੱਕੀ ਵਾਲਾ ਆਟਾ ਉਸ ਤੋਂ ਵੀ ਜਲਦੀ ਖਰਾਬ ਹੋ ਜਾਊਗਾ। ਕੀ ਫਰਕ ਹੈ? ਜਿਹੜਾ ਸਾਡਾ ਕਣਕ ਦਾ ਬਾਹਰਲਾ ਛਿੱਲੜ ਹੈ, ਬਾਰਨ ਕਹਿੰਦੇ ਅੰਗਰੇਜ਼ੀ ਦੇ ਵਿੱਚ, ਸਾਢੇ ਬਾਰਾਂ ਪਰਸੈਂਟ ਨਿਊਟ੍ਰੀਸ਼ਨ ਹੈ ਜਿਹੜਾ, ਉਹ ਸਾਰਾ ਉਹਦੇ ਵਿੱਚ ਹੈ। ਉਸ ਤੋਂ ਬਾਅਦ ਉਹਦੇ ਅੰਦਰ ਜਿਹੜਾ ਹੁੰਦਾ ਸੱਤਰ ਪਰਸੈਂਟ ਜਿਹੜਾ ਸਟਾਰਚ ਹੁੰਦਾ, ਜਿਹਨੂੰ ਅਸੀਂ ਮੈਦਾ ਕਹਿੰਦੇ ਆ। ਇੱਕ ਤੀਸਰਾ ਹਿੱਸਾ ਹੁੰਦਾ ਜਿਹਨੂੰ ਅਸੀਂ ਜਰਮ ਕਹਿੰਦੇ ਆ, ਜਿੱਥੋਂ ਫੁਟਾਰਾ ਹੁੰਦਾ। ਤੋ ਜਿੰਨਾ ਵੀਟ ਆਇਲ ਹੈ ਉਹ ਜਰਮ ਦੇ ਅੰਦਰ ਹੈ, ਜਿੰਨੇ ਨਿਊਟ੍ਰੀਸ਼ਨ ਨੇ ਉਹ ਤੁਹਾਡੇ ਉਹਦੇ ਬਾਹਰ ਨੇ, ਸ਼ੈਲ ਦੇ ਬਾਹਰ ਨੇ। ਤੋ ਜਦੋਂ ਤੁਸੀਂ ਉਹ ਦਾਣੇ ਨੂੰ ਤੋੜ ਦਿੰਦੇ ਹੋ, ਕੁਦਰਤ ਦੇ ਵਿੱਚ ਜੀਵਨ ਹਰ ਜਗ੍ਹਾ ਹੀ ਆ, ਹਵਾ ਦੇ ਵਿੱਚ, ਪਾਣੀ ਦੇ ਵਿੱਚ, ਸਾਰੀ ਜਗ੍ਹਾ। ਜਿੱਥੇ ਉਹਨੂੰ ਨਮੀ ਮਿਲ ਗਈ, ਖੁਰਾਕ ਮਿਲ ਗਈ ਤੇ ਸਹੀ ਟੈਂਪਰੇਚਰ ਮਿਲ ਗਿਆ, ਉੱਥੇ ਜੀਵਨ ਆਪਣੇ ਆਪ ਹੀ ਆ ਜਾਣਾ। ਤੁਸੀਂ ਰੋਟੀ ਰੱਖ ਦਿਓ, ਉੱਲੀ ਲੱਗ ਜੂਗੀ ਉਹਨੂੰ। ਜੇ ਸਹੀ ਟੈਂਪਰੇਚਰ ਦੇ ਉੱਤੇ ਹੋਇਆ ਤਾਂ ਉਹਨੂੰ ਉੱਲੀ ਲੱਗ ਜੂਗੀ ਜਦੇ। ਬਾਹਰੋਂ ਤਾਂ ਲੈ ਕੇ ਨਹੀਂ ਆਏ, ਹਵਾ ਦੇ ਵਿੱਚ ਹੀ ਸੀਗੇ। ਜੇ ਤੁਸੀਂ ਉਹਨੂੰ ਹਵਾ ਤੋਂ ਬਗੈਰ ਬੰਦ ਕਰਕੇ ਰੱਖ ਦਿਓ ਤਾਂ ਫਰਮੈਂਟ ਹੋ ਜਾਊਗਾ, ਖੱਟਾ ਹੋ ਜਾਊਗਾ ਉਹ। ਤਾਂ ਚੰਗੇ ਤੇ ਮਾੜੇ ਦੋਹੇ ਜੀਵਾਣੂ ਉਹਦੇ ਵਿੱਚ ਨੇ। ਤਾਂ ਜਦੋਂ ਆਪਾਂ ਦਾਣੇ ਨੂੰ ਤੋੜਤਾ ਤਾਂ ਉਹ ਸਟਾਰਚ ਜਿਹੜਾ ਤੁਹਾਡਾ ਐਕਸਪੋਜ਼ ਹੋ ਗਿਆ, ਠੀਕ? ਉਸ ਕਰਕੇ ਉਹ ਛੇਤੀ ਖਰਾਬ ਹੋ ਰਿਹਾ ਹੈ, ਪਹਿਲੀ ਚੀਜ਼। ਦੂਸਰੀ ਚੀਜ਼, ਜਿਹੜਾ ਫਾਈਬਰ ਹੈ ਤੁਹਾਡਾ, ਫਾਈਬਰ ਜਿਵੇਂ ਇਹਨਾਂ ਨੇ ਦੱਸਿਆ ਬਹੁਤ ਜ਼ਰੂਰੀ ਹੈ। ਫਾਈਬਰ ਚੋਂ ਕੁਝ ਇਹੋ ਜਿਹੇ ਤੱਤ ਨਿਕਲਦੇ ਨੇ ਸਰੀਰ ਦੇ, ਉਹਦੇ ਅੱਗੇ ਗੱਲ ਕਰਾਂਗੇ ਆਪਾਂ, ਗਟ ਬੈਕਟੀਰੀਆ, ਜਿਹੜਾ ਹੋਰ ਕਿਸੇ ਚੀਜ਼ ਤੋਂ ਨਹੀਂ ਨਿਕਲਦਾ। ਇੱਕ ਦੂਸਰਾ ਜਿਹੜਾ ਉਹ ਹੈ ਝਾੜੂ ਵਾਂਗੂ ਤੁਹਾਡੀਆਂ ਆਂਤੜੀਆਂ ਨੂੰ ਸਾਫ਼ ਕਰਦਾ ਉਹ, ਦੂਸਰੀ ਚੀਜ਼। ਤੀਸਰੀ ਚੀਜ਼ ਉਹਦੇ ਵਿੱਚ ਨਿਊਟ੍ਰੀਸ਼ਨ ਹੁੰਦਾ, ਠੀਕ? ਲੇਕਿਨ ਤੁਸੀਂ ਇਹ ਸਮਝੋ ਕਿ ਜਦੋਂ ਆਪਾਂ ਆਟਾ ਗੁੰਨਦੇ ਹਾਂ, ਪਹਿਲੀ ਚੀਜ਼ ਤਾਂ ਹੁਣ ਆਪਾਂ ਨਾਰਮਲ ਆਟਾ ਹੈ, ਠੀਕ ਹੈ, ਇਹ ਆਟੇ ਦੇ ਵਿੱਚ ਕਿੰਨਾ ਪਰਸੈਂਟ ਪਾਣੀ ਪੈਂਦਾ? ਮੈਨੂੰ ਲੱਗਦਾ ਕਿਸੇ ਨੂੰ ਵੀ ਆਈਡੀਆ ਨਹੀਂ ਹੋਊਗਾ। ਅੰਗਰੇਜ਼ੀ 'ਚ ਕਹਿੰਦੇ ਨੇ what you cannot measure you cannot change, ਮਤਲਬ ਜਿਹੜੀ ਚੀਜ਼ ਨੂੰ ਤੁਸੀਂ ਨਾਪ ਨਹੀਂ ਸਕਦੇ ਉਹਨੂੰ ਬਦਲ ਨਹੀਂ ਸਕਦੇ, ਠੀਕ? ਇਹਨੂੰ ਜੇ ਮੈਂ ਖਿੱਚੂੰਗਾ ਤਾਂ ਇਹ ਟੁੱਟ ਜਾਊਗਾ ਇਹ ਆਰਾਮ ਨਾਲ। ਲੇਕਿਨ ਜਿਹੜਾ ਤੁਹਾਡਾ ਮੈਦਾ ਹੈ, ਜੇ ਇਹ ਮੈਦਾ ਹੈ ਤੁਹਾਡਾ, ਇਹ ਮੈਦਾ ਜਿਹੜਾ ਇਹਨੂੰ ਜਿੰਨਾ ਮਰਜ਼ੀ ਮੈਂ ਖਿੱਚੀ ਜਾਵਾਂ ਬਿਲਕੁਲ ਪਤਲਾ ਹੋ ਜਾਊਗਾ। ਇਹਦੇ 'ਚ ਈਸਟ ਪਈ ਹੋਈ ਹੈ, ਫੁੱਲਿਆ ਹੋਇਆ ਇਹ, ਆਹ ਦੇਖੋ ਫੁੱਲਿਆ ਹੋਇਆ ਇਹ, ਠੀਕ? ਇਹਦੇ 'ਚ ਤੁਹਾਡੀ ਗੱਲ ਦਾ ਜਵਾਬ ਮਿਲੂਗਾ। ਦੇਖੋ ਇਹ ਫੁੱਲਿਆ ਹੋਇਆ ਇਹ, ਇਹਨੂੰ ਹੋਰ ਰੱਖ ਦਾਂਗੇ ਹੋਰ ਫੁੱਲ ਜੂਗਾ। ਹੁਣ ਆਪਾਂ ਇਹਦੇ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਕਣਕ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਜਿਹਨੂੰ ਕਹਿੰਦੇ ਗਲੂਟੇਨ, ਜਿਵੇਂ ਉਹਨਾਂ ਨੇ ਕਿਹਾ ਜਿਹੜਾ ਚਿਪਕਣਾ ਪਦਾਰਥ ਹੈ। ਜੇ ਤੁਸੀਂ ਉਹਦੇ ਵਿੱਚ ਪਾਣੀ ਪਾ ਦੋਗੇ ਔਰ ਉਹਨੂੰ ਇਹ ਖਿੱਚਣਾ ਸ਼ੁਰੂ ਕਰ ਦੋਗੇ, ਤਾਂ ਉਹ ਰਬੜ ਵਾਂਗੂ ਬਣਨਾ ਸ਼ੁਰੂ ਹੋ ਜਾਂਦਾ। ਉਹਨੂੰ ਜਿੰਨਾ ਤੁਸੀਂ ਖਿੱਚੀ ਜਾਓਗੇ, ਓਨਾ ਉਹ ਰਬੜ ਵਾਂਗੂ, ਇੱਕ ਪਲਾਸਟਿਕ ਵਾਂਗੂ ਸ਼ੀਟ ਉਹਦੀ ਬਣਨੀ ਸ਼ੁਰੂ ਹੋ ਜਾਊ। ਚਾਹੇ ਖਿੱਚ ਕੇ ਤੁਸੀਂ ਉਹਦੇ ਆਰ ਪਾਰ ਦੇਖ ਲਓ ਚਾਹੇ, ਇੰਨਾ ਬਰੀਕ ਹੋ ਜਾਂਦਾ ਉਹ। ਉਹ ਜਦੋਂ ਉਹ ਤੁਹਾਡਾ ਇੰਨਾ ਬਰੀਕ ਹੋ ਗਿਆ, ਉਸ ਤੋਂ ਬਾਅਦ ਉਹਦੇ ਛੋਟੇ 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 ਬੁਲਬੁਲੇ ਬਣ ਜਾਂਦੇ ਨੇ। ਬਸ ਉਹਦੇ 'ਚ ਗੈਸ ਭਰਨ ਦੀ ਲੋੜ ਹੈ, ਉਹਦੇ 'ਚ ਗੈਸ ਭਰਨ ਦੀ ਲੋੜ ਹੈ। ਤੁਸੀਂ ਮੈਦਾ ਲਓ, ਆਟਾ ਨਹੀਂ। ਆਟਾ ਕਿਉਂ ਨਹੀਂ ਕਿਉਂ ਨਹੀਂ ਹੋਊਗਾ, ਇਹ ਵੀ ਹੁਣ ਤੁਹਾਨੂੰ ਜਵਾਬ ਇਹਦੇ 'ਚ ਹੀ ਲੱਭ ਜਾਣਾ। ਤੁਸੀਂ ਉਹਨੂੰ ਖਿੱਚ ਖਿੱਚ ਕੇ, ਉਹਨੂੰ ਕਹਿੰਦੇ ਨੇ ਮੈਚੁਰ ਕਰਨਾ, ਗਲੂਟਨ ਨੂੰ ਮੈਚੁਰ ਕਰਨਾ। ਫਾਈਬਰ ਹਟਾ ਦਿਓ ਔਰ ਉਹਦੇ ਵਿੱਚੋਂ ਜਰਮ ਹਟਾ ਦਿੰਦੇ ਨੇ। ਕਿਉਂਕਿ ਜਰਮ ਕਿਉਂ ਹਟਾਉਂਦੇ ਨੇ? ਕਿ ਵੀਟ ਆਇਲ ਜਿਹੜਾ ਤੇਲ, ਕਣਕ ਦਾ ਤੇਲ ਹੈ, ਸਭ ਤੋਂ ਮਹਿੰਗਾ ਤੇਲ ਹੈ, ਤੁਹਾਡੀ ਸਕਿਨ ਵਾਸਤੇ ਸਭ ਤੋਂ ਵਧੀਆ, ਤਾਂ ਸਾਰਾ ਤੇਲ ਉਹਦੇ ਚੋਂ ਕੱਢ ਲੈਂਦੇ ਨੇ। ਜਿਹੜਾ ਉਹ ਫਾਈਬਰ ਹੈ ਉਹਨੂੰ ਕਿਉਂ ਹਟਾਉਂਦੇ ਨੇ, ਉਹਦੀ ਇੱਕ ਗੱਲ ਵੀ ਅੱਗੇ ਆਊਗੀ। ਤੇ ਕੱਲਾ ਮੈਦਾ ਰਹਿ ਗਿਆ, ਕੱਲਾ ਸਟਾਰਚ ਰਹਿ ਗਿਆ। ਉਹਨੂੰ ਜਦੋਂ ਤੁਸੀਂ ਐਂ ਖਿੱਚ ਖਿੱਚ ਕੇ ਪਾਣੀ ਪਾ ਕੇ, ਜਿੰਨਾ ਜ਼ਿਆਦਾ ਪਾਣੀ ਪਾਓਗੇ ਓਨਾ ਜ਼ਿਆਦਾ ਸਟ੍ਰੈਚ ਹੋਊਗਾ। ਸੱਠ ਪਰਸੈਂਟ ਪਾਣੀ ਮਿਨੀਮਮ ਆਟੇ ਦੇ, ਪਚਵੰਜਾ ਤੋਂ ਸੱਠ ਪਰਸੈਂਟ ਮੈਦੇ ਦੇ ਵਿੱਚ ਪਾਣੀ ਪੈਂਦਾ। ਤਾਂ ਜਦੋਂ ਆਪਾਂ ਜੇ ਕੋਈ ਚੀਜ਼ ਬਣਾਉਣੀ ਹੈ ਤਾਂ ਤੁਹਾਨੂੰ ਅੰਦਾਜ਼ੇ ਦੀ ਲੋੜ ਨਹੀਂ ਹੈ, ਕਿਉਂਕਿ ਅੰਦਾਜ਼ਾ ਹਰ ਵਾਰੀ ਬਦਲ ਜੂਗਾ। ਸੌ ਇੱਕ ਕਿਲੋ ਉਹ ਲਿਆ ਤਾਂ ਉਹਦੇ ਵਿੱਚ ਪਚਵੰਜਾ ਸਤਵੰਜਾ ਗ੍ਰਾਮ ਤੁਸੀਂ ਪਾਣੀ ਪਾਓ ਤਾਂ ਤੁਹਾਡਾ ਉਹ ਬਿਲਕੁਲ ਪਰਫੈਕਟ ਡੋ ਬਣੂਗਾ। ਤਾਂ ਉਹਨੂੰ ਜਦੋਂ ਖਿੱਚੋਗੇ ਤਾਂ ਉਹ ਸਾਰੀ ਇੱਕਦਮ ਪੂਰੀ ਉਹ ਬਣ ਜੂਗੀ, ਪਲਾਸਟਿਕ ਵਾਂਗੂ ਇੱਕ ਜਾਲੀ ਜਿਹੀ ਬਣ ਜੂਗੀ। ਉਹਦੇ ਵਿੱਚ ਫਿਰ ਤੁਸੀਂ ਜੀਵਾਣੂ ਪਾ ਦਿਓ, ਜੀਵ ਪਾ ਦਿਓ, ਜਿਹਨੂੰ ਕਹਿੰਦੇ ਨੇ ਈਸਟ। ਜਿਹੜੀ ਈਸਟ ਹੈ ਉਹ ਕੀ ਹੈ? ਉਹ ਵੀ ਮਾਈਕਰੋ ਆਰਗੇਨਿਜ਼ਮਸ ਹੈ ਜਿਹੜੇ ਤੁਹਾਨੂੰ ਦਿਖਦੇ ਨਹੀਂ, ਅੱਖਾਂ ਨਾਲ ਦਿਖਦੇ ਨਹੀਂ, ਪਰ ਜਦੋਂ ਤੁਸੀਂ ਇਹਦੇ ਵਿੱਚ ਉਹਨੂੰ ਪਾਓਗੇ, ਖਾਣਾ ਹੈਗਾ, ਸਟਾਰਚ ਫੂਡ ਹੈ ਉਹ, ਪਾਣੀ ਉਹਦੇ ਵਿੱਚ ਹੈਗਾ, ਸਹੀ ਤਾਪਮਾਨ ਤੇ ਕਰੋਗੇ ਤਾਂ ਉਹ ਉਹਨੂੰ ਖਾਣੇ ਨੂੰ ਖਾਣਾ ਸ਼ੁਰੂ ਕਰ ਦੂਗੀ ਔਰ ਕਾਰਬਨ ਡਾਈਆਕਸਾਈਡ ਜਿਵੇਂ ਅਸੀਂ ਕੱਢਦੇ ਹਾਂ ਉਵੇਂ ਕੱਢਣਾ ਸ਼ੁਰੂ ਕਰ ਦੂਗੀ। ਜਦੋਂ ਕਾਰਬਨ ਡਾਈਆਕਸਾਈਡ ਨਿਕਲੂਗੀ ਤਾਂ ਇਹ ਜਿਹੜੀ ਪਲਾਸਟਿਕ ਨੇ ਉਹਦੇ ਛੋਟੇ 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 ਬੁਲਬੁਲੇ ਬਣਨੇ ਸ਼ੁਰੂ ਹੋ ਜਾਣਗੇ। ਆਹ ਦੇਖੋ, ਆਹ ਦੇਖ ਰਹੇ ਹੋ ਜਾਲੀ ਜੀ, ਇਹ ਬਣਨੀ ਸ਼ੁਰੂ ਔਰ ਇਹ ਫੁੱਲਣੀ ਸ਼ੁਰੂ ਹੋ ਜੂਗੀ ਬ੍ਰੈਡ ਵਾਂਗੂ ਤੁਹਾਡੇ। ਸਮਝ ਆ ਰਹੀ ਹੈ ਜੀ? ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ, ਕੋਈ ਬਹੁਤ ਬੜੀ ਵਿਗਿਆਨ ਵਾਲੀ ਗੱਲ ਤਾਂ ਨਹੀਂ। ਤਾਂ ਉਹ ਹੌਲੀ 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 ਐ ਫੁੱਲਣੀ ਸ਼ੁਰੂ ਹੋ ਜੂਗੀ, ਨਰਮ ਹੋ ਗਈ। ਇਹ pizza dough, bread dough, bun ਇਸ ਤਰ੍ਹਾਂ ਬਣਦੇ ਨੇ ਇਹ। ਇੱਥੇ ਇੱਕ ਸਵਾਲ ਜਿਹੜਾ ਮੈਂ ਇਹਦਾ ਹੁਣੇ ਹੀ ਜਵਾਬ ਦੇਣਾ ਚਾਹੁੰਦਾ, ਉਹ ਵੀ ਜਵਾਬ ਇਹ ਹੈ ਕਿ ਲੋਕ ਕਹਿੰਦੇ ਨੇ ਫਿਰ ਤਾਂ ਜੀ ਇਹ ਨਾਨ ਵੈਜੀਟੇਰੀਅਨ ਹੋ ਗਈ ਵੀ ਜਾਂ ਤੁਸੀਂ ਇਹਦੇ 'ਚ ਉਹ ਪਾਤੇ। ਪਰ ਦੋ ਤਰ੍ਹਾਂ ਦੇ ਜੀਵਨ ਨੇ ਧਰਤੀ ਤੇ, ਇੱਕ ਹੁੰਦਾ ਤੁਹਾਡਾ ਵੈਜੀਟੇਟਿਵ ਜਿਹੜੇ ਪਲਾਂਟ ਕਿੰਗਡਮ ਹੁੰਦਾ, ਇੱਕ ਐਨੀਮਲ ਕਿੰਗਡਮ। ਉਹ ਪਲਾਂਟ ਕਿੰਗਡਮ ਹੈ, ਉਹ ਉਹ ਬੂਟਿਆਂ ਦੀ ਰੂਪਾਂਤਰ ਹੈ, ਇਸ ਕਰਕੇ ਪਿਓਰ ਵੈਜੀਟੇਰੀਅਨ ਹੈ ਬ੍ਰੈਡ, ਉਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਹੁਣ ਆ ਜਾਈਏ ਆਪਾਂ ਫਾਈਬਰ ਦੇ ਉੱਤੇ। ਜੇ ਤੁਸੀਂ ਆਟਾ ਗੁੰਨਣਾ ਹੋਊਗਾ ਤਾਂ ਤੁਹਾਨੂੰ ਪੰਜ ਪਰਸੈਂਟ ਪਾਣੀ ਵੱਧ ਪਾਉਣਾ ਪਊਗਾ, ਕਿਉਂਕਿ ਉਹਨੇ ਪਾਣੀ ਨੂੰ ਸੋਖ ਲੈਣਾ। ਫਿਰ ਉਹਦੀ ਇਹ ਮਤਲਬ ਬਣ ਤਾਂ ਸਟ੍ਰੈਚ ਤਾਂ ਹੋ ਜਾਊਗਾ, ਲੇਕਿਨ ਕਿਉਂਕਿ ਫਾਈਬਰ ਸਖਤ ਹੈ ਉਹਨੂੰ ਪੈਂਚਰ ਕਰਦਾ ਰਹੂਗਾ, ਕਦੀ ਵੀ ਉਹਨੂੰ ਲੰਬਾ ਨਹੀਂ ਹੋਣ ਦਊਗਾ।
ਤਾਂ ਜਦੋਂ ਜੇ ਤੁਸੀਂ ਉਹਦੀ ਬ੍ਰੈਡ ਬਣਾਉਣਾ ਚਾਹੋਗੇ ਫਾਈਬਰ ਵਾਲੇ ਨੂੰ, ਤਾਂ ਉਹ ਪੈਂਚਰ ਹੋਈ ਜਾਣਗੇ ਬਬਲਸ, ਉਹ ਕਦੀ ਉਨੀ ਰਾਈਜ਼ ਹੀ ਨਹੀਂ ਹੋਊਗੀ ਉਹ। ਤੁਸੀਂ ਜ਼ੋਰ ਲਗਾ ਲਓ, ਰਾਈਜ਼ ਹੀ ਨਹੀਂ ਹੋਣੀ ਉਹਨੇ, ਉਹ ਬੈਠ ਜੂਗੀ। ਤਾਂ ਬਾਜ਼ਾਰ ਦੇ ਵਿੱਚ ਜਿਹੜੀ ਇਹ ਹੋਲ ਵੀਟ ਬ੍ਰੈਡ ਕਹਿੰਦੇ ਵੀ ਅਸੀਂ ਇਹਨੂੰ ਹਟਾਇਆ ਨਹੀਂ, ਇੰਨੀ ਫੁੱਲੀ ਹੁੰਦੀ ਹੈ, ਸਮਝ ਲਓ ਤੁਹਾਡੇ ਨਾਲ ਠੱਗੀ ਲਗਾ ਰਹੇ ਆ, ਕਿਉਂਕਿ ਇੰਨੀ ਰਾਈਜ਼ ਹੀ ਨਹੀਂ ਹੋ ਸਕਦੀ ਉਹ। ਉਹਦੇ ਅੰਦਰ ਕੰਡੇ ਨੇ, ਸੂਲਾਂ ਨੇ, ਉਹ ਉਹ ਹਟਾਈਆਂ ਨਹੀਂ। ਤਾਂ ਇੱਕ ਤਾਂ ਕਾਰਨ ਇਹਨਾਂ ਦਾ ਇਹ ਮੈਦਾ ਬਣਾਉਣ ਦਾ ਹੈ ਕਿ ਵੀ ਇਹਨੂੰ ਹਟਾ ਦਿਓ ਸਾਰਾ, ਤਾਂ ਕਿ ਇਹਨੂੰ ਜਿੰਨਾ ਮਰਜ਼ੀ ਫੁਲਾ ਸਕੀਏ ਅਸੀਂ, ਪਹਿਲੀ ਚੀਜ਼। ਦੂਸਰੀ ਚੀਜ਼ ਜਿਹੜੀ ਉਹਨਾਂ ਨੇ ਕਹੀ ਕਿ ਚਿੱਟੀਆਂ ਚੀਜ਼ਾਂ ਸਾਨੂੰ ਵਧੀਆ ਲੱਗਦੀਆਂ ਨੇ, ਸਾਨੂੰ ਅੰਗਰੇਜ਼ ਆਪਣੇ ਤੋਂ ਐਂ ਲੱਗਦੇ ਨੇ ਵੀ ਸਾਡੇ ਤੋਂ ਵਧੀਆ ਨੇ, ਸਾਡੀ ਮਾਨਸਿਕਤਾ ਉਵੇਂ ਬਣਾਤੀ ਗਈ ਹੈ। ਪਰ ਜੇ ਮੈਂ ਤੁਹਾਨੂੰ ਦੱਸਾਂ, ਅੰਗਰੇਜ਼ ਆਪਣਾ ਰੰਗ ਕਣਕ ਭਿੰਨਾ ਕਰਨ ਵਾਸਤੇ ਬੀਚ ਤੇ ਜਾ ਕੇ ਸਨ ਬੇਕਿੰਗ ਕਰਦੇ ਨੇ ਵੀ ਸਾਡਾ ਰੰਗ ਆਹ ਮਿਲ ਜੇ। ਤਾਂ ਬੰਦੇ ਕੋਲ ਜਿਹੜੀ ਚੀਜ਼ ਹੁੰਦੀ ਹੈ ਉਹ ਨਹੀਂ ਉਹਨੂੰ ਵਧੀਆ ਲੱਗਦੀ, ਦੂਜੇ ਦੂਜੇ ਦੀ ਵਧੀਆ ਲੱਗਦੀ ਹੈ। ਫਿਰ ਇਹ ਪ੍ਰੋਸੈਸ ਕਿਵੇਂ ਹੁੰਦਾ? ਪ੍ਰੋਸੈਸ ਕਰਨ ਵੇਲੇ ਜ- ਜਿਹੜਾ ਵੀ ਤੁਹਾਡਾ ਵੱਡੀਆਂ ਮਿੱਲਾਂ ਨੇ, ਉਹ ਕੀ ਕਰਦੀਆਂ ਨੇ? ਸਭ ਤੋਂ ਪਹਿਲਾਂ ਇਹਦਾ ਬਾਰਨ ਹਟਾ ਦਿੰਦੀਆਂ ਸਾਰਾ, ਔਰ ਜਿਹੜਾ ਜਰਮ ਹੈ ਉਹ ਹਟਾ ਦਿੰਦੀਆਂ। ਜਰਮ ਚੋਂ ਤਾਂ ਕੱਢ ਕੇ ਤੇਲ ਉਹ ਵੇਚਦੀਆਂ ਨੇ, ਚੱਕੀ ਤੇ ਹੋ ਨਹੀਂ ਸਕਦਾ, ਠੀਕ। ਛਿਲਕਾ ਸਾਰਾ ਉਤਾਰ ਕੇ ਉਹ ਡੰਗਰਾਂ ਨੂੰ ਪਾ ਦਿੰਦੀਆਂ ਉਹ, ਉਹਨੂੰ ਕੋਈ ਦਿੱਕਤ ਨਹੀਂ ਹੈਗੀ। ਜਾਂ ਜੇ ਉਹਨੂੰ ਕਹਿੰਦੇ ਨੇ, ਅੱਜ ਕੱਲ੍ਹ ਜਿਵੇਂ ਫਾਈਬਰ ਦੀ ਚਰਚਾ ਚਾਰ ਚੁਫੇਰੇ ਹੋਣ ਲੱਗ ਗਈ, ਹੁਣ ਕਹਿ ਦਿੰਦੇ ਨੇ ਐਡਿਡ ਫਾਈਬਰ। ਕਦੀ ਵੀ ਜੇ ਤੁਸੀਂ ਪਿੱਛੇ ਪੜ੍ਹੋਗੇ ਨਾ, ਐਡਿਡ ਫਾਈਬਰ ਲਿਖਿਆ ਹੋਊਗਾ। ਹੁੰਦੀ ਸਾਢੇ ਬਾਰਾਂ ਪਰਸੈਂਟ, ਐਡ ਕਿੰਨਾ ਕਰਨਗੇ? ਅੱਠ ਪਰਸੈਂਟ, ਸੱਤ ਪਰਸੈਂਟ, ਛੇ, ਬਾਅਦ ਦੇ ਵਿੱਚ ਐਡ ਕਰਦੇ ਨੇ ਉਹ। ਦੂਸਰਾ ਕਾਰਨ ਫਾਈਬਰ ਨੂੰ ਹਟਾਉਣ ਦਾ, ਜਦੋਂ ਅਸੀਂ ਆਹ ਸਾਡੀ ਮਸ਼ੀਨਰੀ ਹੈ ਸਰੀਰ ਪੂਰਾ ਦਾ ਪੂਰਾ, ਜਦੋਂ ਅਸੀਂ ਕੁਝ ਵੀ ਖਾਂਦੇ ਹਾਂ, ਜਦੋਂ ਸਾਡੀ ਆਹ ਸਟਮਕ ਹੈ ਜਿਹੜਾ ਅ, ਪੇਟ ਹੈ, ਜਦੋਂ ਫੁੱਲ ਜਾਂਦਾ, ਭਰ ਜਾਂਦਾ, ਤਾਂ ਇੱਥੋਂ ਸਿਗਨਲ ਜਾਂਦਾ ਇੱਕ ਦਿਮਾਗ ਨੂੰ ਕਿ ਪੇਟ ਭਰ ਗਿਆ। ਪਸੀਨਾ ਹੁੰਦਾ, ਜਿਵੇਂ ਸਰੀਰ ਦੇ ਉੱਤੇ ਪਸੀਨਾ ਆਉਂਦਾ ਨਾ, ਗਰਮੀ ਆਏ ਤਾਂ ਆਪਣੇ ਆਪ ਆਉਂਦਾ, ਉਸੇ ਤਰ੍ਹਾਂ ਇਹ ਫੁੱਲੇ ਦੇ ਉੱਤੇ ਗ੍ਰੈਲੀਨ ਕਰਕੇ ਇੱਕ ਪਸੀਨਾ ਦਿਮਾਗ ਨੂੰ ਦੱਸ ਦਿੰਦਾ ਵੀ ਪੇਟ ਭਰ ਗਿਆ। ਠੀਕ, ਤੁਸੀਂ ਖਾਇਆ, ਸਿਗਨਲ ਆ ਗਿਆ, ਪੇਟ ਭਰ ਗਿਆ। ਲੇਕਿਨ ਇੱਥੇ ਖੇਡ ਖਤਮ ਨਹੀਂ ਹੁੰਦੀ। ਜਦੋਂ ਇਹ ਪਚਦਾ ਹੈ, ਖਾਣ ਦਾ ਤਾਂ ਸਵਾਲ ਨਹੀਂ ਹੈਗਾ। ਗੁਰਬਾਣੀ 'ਚ ਕਹਿੰਦੇ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਦਾ ਹੋਏ ਉਧਾਰੋ। ਇਹਦੇ ਚੋਂ ਕੱਢਿਆ ਕੀ ਸਰੀਰ ਨੇ? ਠੀਕ ਹੈ, ਹੁਣ ਉਹ ਜੇ ਤੱਤ ਉਹਦੇ ਚੋਂ ਕੱਢੂਗਾ ਤਾਂ ਹੀ ਸਰੀਰ ਚੱਲੂਗਾ ਤੁਹਾਡਾ ਸਹੀ। ਜੇ ਉਹ ਚ ਤੱਤ ਹੀ ਹੈ ਨਹੀਂ, ਇਕੱਲਾ ਸਟਾਰਚ ਹੈ ਜਿਵੇਂ ਮੈਦਾ ਹੈ, ਤਾਂ ਤੁਹਾਡਾ ਪੇਟ ਤਾਂ ਆਫਰ ਗਿਆ। ਇੱਕ ਵਾਰੀ ਤੁਸੀਂ ਹਟ ਵੀ ਗਏ ਖਾਣੋਂ, ਪਰ ਤੁਹਾਡੀ ਤ੍ਰਿਪਤੀ ਨਹੀਂ ਹੋਈ। ਅਗਲਾ ਕਹਿੰਦਾ ਤ੍ਰਿਪਤੀ ਹੋ ਗਿਆ, ਤ੍ਰਿਪਤ ਹੋ ਗਿਆ, ਬਸ ਹੋਰ ਨਹੀਂ ਚਾਹੀਦਾ। ਇਹਨੂੰ ਖਾਣ ਤੋਂ ਬਾਅਦ ਜਦੋਂ ਆਂਤੜੀਆਂ ਦੇ ਵਿੱਚ ਪਚਦਾ, ਤਾਂ ਆਂਤੜੀ ਦੇ ਐਂਡ ਦੇ ਉੱਤੇ, ਜਿੱਥੇ ਬਿਲਕੁਲ ਆਖਰੀ ਐਂਡ ਨਿਕਲਣ ਵੇਲੇ, ਉੱਥੋਂ ਇੱਕ ਹੋਰ ਸਿਗਨਲ ਬ੍ਰੇਨ ਨੂੰ ਜਾਂਦਾ, ਉਹਨੂੰ ਕਹਿੰਦੇ ਪੈਪਟਾਈਨ ਵਾਈ ਵਾਈ। ਅੰਗਰੇਜ਼ੀ ਦੇ ਅੱਖਰਾਂ 'ਚ ਉਲਝਣ ਦੀ ਲੋੜ ਨਹੀਂ। ਉਹ ਸਿਗਨਲ ਇਹ ਦਿੰਦਾ ਵੀ ਤੱਤ ਪੂਰੇ ਹੋ ਗਏ, ਵੀ ਬਸ ਹੋਰ ਨਹੀਂ ਲੋੜ। ਤੋ ਇਹਦੇ ਚੋਂ ਫਾਈਬਰ ਇਸ ਕਰਕੇ ਹਟਾਇਆ ਗਿਆ, ਇੱਕ ਕਾਰਨ ਇਹ ਵੀ ਹੈ ਕਿ ਤੁਹਾਡੇ ਤੱਤ ਨਾ ਪੂਰੇ ਹੋਣ। ਤੁਸੀਂ ਖਾਈ ਜਾਓ, ਜਿੰਨਾ ਮਰਜ਼ੀ ਖਾਈ ਜਾਓ, ਪੇਟ ਤਾਂ ਆਫਰ ਜੂਗਾ, ਪਰ ਕਹਾ ਯਾਰ ਰੱਜ ਨਹੀਂ ਆਇਆ, ਯਾਰ ਤ੍ਰਿਪਤੀ ਨਹੀਂ ਹੋਈ, ਹੋਰ ਲਿਆ, ਹੋਰ ਲਿਆ, ਹੋਰ ਲਿਆ। ਤੋ ਫਾਈਬਰ ਦਾ ਜਿਹੜਾ ਰੋਲ ਹੈ ਉਹ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਤੋ ਜੇ ਤੁਸੀਂ ਕਿਸੇ ਚੀਜ਼ ਨੂੰ ਵੀ ਫੁਲਾਣਾ ਹੈ, ਕਿਸੇ ਚੀਜ਼ ਨੂੰ ਵੀ ਕਰਨਾ ਹੈ, ਤਾਂ ਉਹ ਮੈਦੇ ਨਾਲ ਹੀ ਫੁੱਲੂਗੀ ਉਹ।
ਕਿੰਨੀ ਫੁੱਲੂਗੀ, ਦੁੱਧ ਨਾਲ ਕਿਵੇਂ ਫੁੱਲੂਗੀ, ਹੋਰ ਕੀ, ਉਹ ਆਪਾਂ ਕਰਕੇ ਦਿਖਾਵਾਂਗੇ। ਅਗਲੀ ਵੀਡੀਓ ਮੈਂ ਬਣਾਉਂਗਾ, ਤੁਸੀਂ ਦੇਖ ਸਕਦੇ ਹੋ YouTube ਤੇ, ਸਾਰੇ ਹੀ ਦੇਖ ਸਕਦੇ ਨੇ। ਮੈਂ ਤੁਹਾਨੂੰ ਕਰਕੇ ਦਿਖਾਊਂਗਾ ਪ੍ਰੈਕਟੀਕਲੀ। ਉਹਦੇ ਵਾਸਤੇ ਕਿਹੜੀ ਮਸ਼ੀਨ ਲੱਗਦੀ ਹੈ, ਉਹ ਵੀ ਕਰਕੇ ਦਿਖਾਊਂਗਾ। ਕੁਲਚਾ ਕਿਵੇਂ ਬਣਦਾ, ਸੌਫਟ ਕਿਵੇਂ ਹੋਣਾ, ਹਾਰਡ ਕਿਵੇਂ। ਪਰ ਇਹਦੇ ਪਿਛਲਾ ਵਿਗਿਆਨ ਇਹੀ ਹੈ ਕਿ ਕਿਸੇ ਵੀ ਚੀਜ਼ ਦਾ ਜਿਹੜਾ ਢਾਂਚਾ ਬਣਦਾ, ਜਿਹੜਾ ਸਟਰਕਚਰ ਬਣਦਾ, ਹੁਣ ਪਾਣੀ ਦਾ ਕੋਈ ਢਾਂਚਾ ਨਹੀਂ, ਰੋਟੀ ਦਾ ਆਪਣਾ ਇੱਕ ਸਟਰਕਚਰ ਹੈ, ਜੈਮ ਦਾ ਆਪਣਾ ਇੱਕ ਸਟਰਕਚਰ ਹੈ। ਉਹ ਜਿਹੜਾ ਢਾਂਚਾ ਬਣਨਾ, ਉਹ ਪ੍ਰੋਟੀਨ ਜਾਂ ਸਟਾਰਚ ਤੋਂ ਬਣਨਾ। ਉਹ ਸਟਾਰਚ ਆਲੂ ਤੋਂ ਵੀ ਆ ਸਕਦਾ। ਮੈਂ ਫਰਾਂਸ 'ਚ ਜਦੋਂ ਬੇਕਿੰਗ ਸਿੱਖੀ ਸੀ, ਅਸੀਂ ਆਲੂ ਦੀ ਬ੍ਰੈਡ ਬਣਾਈ ਸੀ, ਮੈਦਾ ਵਰਤਿਆ ਹੀ ਨਹੀਂ ਉਹਦੇ 'ਚ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਢਾਂਚਾ ਕਿਵੇਂ ਬਣੂਗਾ। ਹੌਲੀ ਹੌਲੀ ਪੂਰਾ ਖੋਲ ਕੇ ਦੱਸੂਗਾ ਮੈਂ। ਇਹ ਲੱਖਾਂ ਰੁਪਏ ਲੈਂਦੇ ਨੇ ਇਹ ਸਿਖਾਉਣ ਦੇ ਲੋਕ, ਤੇ ਮਤਲਬ ਮੇਰੀ ਪੈਸੇ ਦੀ ਭੁੱਖ ਨਹੀਂ ਹੈ, ਪਰਮੇਸ਼ਰ ਨੇ ਦੇਤੇ ਮੈਨੂੰ ਜਿੰਨੇ ਚਾਹੀਦੇ ਸੀਗੇ। ਤਾਂ ਮੈਨੂੰ ਜੋ ਵੀ ਜਿਵੇਂ ਸਮਝ ਆਇਆ, ਵਿਗਿਆਨ ਦੀ ਗੱਲ ਕਰਾਂਗੇ ਆਪਾਂ, ਗੈਰ ਵਿਗਿਆਨੀ ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਤਾਂ ਪਹਿਲਾਂ ਤਾਂ ਆਪਾਂ ਇਹ ਸਮਝੀਏ ਕਿ ਜਿਹੜੀ ਕਣਕ ਹੈ, ਉਹ ਉਹਦੀ ਜੇ ਆਪਾਂ ਬ੍ਰੈਡ ਬਣਾਉਣੀ ਹੈ ਜਾਂ ਉਹਦਾ ਪੀਜ਼ਾ ਡੋ ਬਣਾਉਣਾ, ਜੇ ਉਹਨੂੰ ਫੁਲਾਉਣਾ ਹੈ, ਤਾਂ ਉਹਦੇ ਚੋਂ ਫਾਈਬਰ ਹਟਾਉਣਾ ਪਊਗਾ ਤੁਹਾਨੂੰ। ਜੇ ਤੁਸੀਂ ਫਾਈਬਰ ਨਹੀਂ ਹਟਾਉਂਦੇ ਤਾਂ ਤੁਹਾਡਾ ਪੀਜ਼ਾ ਡੋ ਜਿਹੜਾ ਹੈਗਾ ਨਾ, ਉਹ ਤੁਹਾਡਾ ਫਲੈਟ ਕਰਸਟ ਕਹਿਣ ਦਾ ਸ਼ੁਰੂ ਕਰ ਦਿੰਦੇ, ਉਹ ਫੁੱਲਿਆ ਨਹੀਂ ਹੋਇਆ। ਅੱਜ ਕੱਲ੍ਹ ਫੋਰਨ ਦੇ ਵਿੱਚ ਉਹ ਵੱਧ ਖਾਂਦੇ ਨੇ। ਜ਼ਰੂਰੀ ਥੋੜ੍ਹਾ ਵੀ ਤੁਸੀਂ ਉਹਨੂੰ ਫੁਲਾਉਣਾ ਜਾਂ ਘੱਟ ਫੁੱਲ ਜੂਗਾ ਉਹ। ਜੇ ਫਾਈਬਰ ਵਿੱਚ ਹੈਗਾ, ਉਹ ਜ਼ਿਆਦਾ ਹੈਲਦੀ ਹੈ ਤੁਹਾਡਾ। ਪਰ ਉਹ ਜ਼ਿਆਦਾ ਹੈਲਦੀ ਹੈ ਤਾਂ ਇੱਕ ਖਾਓਗੇ ਤਾਂ ਤੁਹਾਨੂੰ ਰੱਜ ਆ ਜਾਊਗਾ। ਇੱਕ ਤਰ੍ਹਾਂ ਦਾ ਰੋਟੀ ਦੇ ਉੱਪਰ ਹੀ ਤੁਸੀਂ ਉਹ ਰੱਖ ਲਿਆ ਨਾ ਸਾਰਾ ਸੌਦਾ, ਪਰ ਉਹਦੇ ਵਿੱਚ ਈਸਟ ਨੂੰ ਪਾ ਕੇ ਉਹਨੂੰ ਫੁਲਾ ਲਿਆ। ਅੱਧਾ ਤਾਂ ਈਸਟ ਨੇ ਖਾ ਲਿਆ ਉਹਨੂੰ। ਜਦੋਂ ਕੋਈ ਵੀ ਚੀਜ਼ ਕੁਝ ਖਾਂਦੀ ਹੈ, ਉਦੋਂ ਇੱਕ ਕਾਰਬਨ ਡਾਈਆਕਸਾਈਡ ਛੱਡਦੀ ਹੈ ਉਹ, ਤੇ ਜੋ ਖਾਇਆ ਉਹ ਬਾਹਰ ਵੀ ਤਾਂ ਗਿਰਾਉਂਦੀ ਹੈ। ਅਸੀਂ ਵੀ ਜੋ ਖਾਂਦੇ ਆ, ਉਹ 'ਚੋਂ ਜੋ ਸਾਨੂੰ ਚਾਹੀਦਾ ਉਹ ਅਸੀਂ ਗਿਰਾ ਦਿੰਦੇ ਹਾਂ। ਜੋ ਅਸੀਂ ਗਿਰਾਉਂਦੇ ਹਾਂ, ਉਹ ਪੇੜ ਪੌਦਿਆਂ ਦਾ ਖਾਣਾ ਹੈ, ਠੀਕ ਹੈ, ਤੇ ਜੋ ਪੇੜ ਪੌਦੇ ਗਿਰਾਉਂਦੇ ਆ, ਉਹ ਸਾਡਾ ਖਾਣਾ। ਇਹੀ ਤਾਂ ਸਾਈਕਲ ਹੈ ਨਾ ਸਾਰਾ ਦਾ ਸਾਰਾ। ਤੋ ਜਿਹੜੀ ਜਿਹੜੀ ਈਸਟ ਹੈ, ਉਹ ਕੀ ਕਰਦੀ ਹੈ? ਕੋਈ ਵੀ ਤਰ੍ਹਾਂ ਦੀ ਈਸਟ ਜਿਹੜੀ ਜਦੋਂ ਇਹਨੂੰ ਖਾਂਦੀ ਹੈ, ਇਹਦੇ ਅੰਦਰਲੇ ਖਾਣੇ ਨੂੰ, ਇੱਕ ਤਾਂ ਕਾਰਬਨ ਡਾਈਆਕਸਾਈਡ ਦੇ ਰਹੀ ਹੈ ਜਿਹਦੇ ਨਾਲ ਉਹ ਫੁੱਲ ਰਿਹਾ। ਜੇ ਉਹਦੇ ਵਿੱਚ ਗਲੂਟਨ ਤੁਹਾਡੀ ਮੈਚੁਰ ਹੋਈ ਹੋਈ ਹੈ ਤਾਂ ਹੀ ਫੁੱਲੂਗਾ ਉਹ। ਜੇ ਉਹ ਪੰਚਰ ਹੋ ਰਹੀ ਹੈ ਜਾਂ ਪੂਰਾ ਗੁੰਨਿਆ ਹੀ ਨਹੀਂ ਹੋਇਆ ਤਾਂ ਉਹਨੇ ਫੁੱਲਣਾ ਹੀ ਨਹੀਂ ਹੈਗਾ। ਠੀਕ ਆ, ਦੇਖੋ, ਆ ਹੁਣ ਆਹ ਮੋਲਡ ਦੇ ਵਿੱਚ ਪਾਇਆ ਹੋਇਆ, ਤਾਂ ਇਹ ਉਵੇਂ ਹੀ ਇਹ ਫੁੱਲ ਜੂਗਾ। ਇੰਨਾ ਕੀ ਸੀਗਾ, ਇਦੋਂ ਘੱਟ ਸੀਗਾ ਇਹ, ਇਹਦੇ ਦੋ ਬਣੇ ਹੋਏ ਨੇ। ਆ ਦੇਖੋ, ਜਦ ਇਹ ਠੰਡ 'ਚ ਪਿਆ ਸੀਗਾ, ਫੁੱਲ ਨਹੀਂ ਸੀ ਰਿਹਾ, ਕਿਉਂਕਿ ਹਰੇਕ ਜੀਵ ਨੂੰ ਕੰਮ ਕਰਨ ਵਾਸਤੇ ਇੱਕ ਟੈਂਪਰੇਚਰ ਚਾਹੀਦਾ। ਜੇ ਵੱਧ ਟੈਂਪਰੇਚਰ ਕਰ ਗਿਆ ਤਾਂ ਮਰ ਜੂਗਾ ਉਹ, ਜੇ ਲੋ ਟੈਂਪਰੇਚਰ ਹੋ ਗਿਆ ਤਾਂ ਨਹੀਂ ਹੋਇਆ। ਤਾਂ ਹੀ ਫਰਿੱਜ 'ਚ ਚੀਜ਼ ਖਰਾਬ ਨਹੀਂ ਹੁੰਦੀ, ਕਿਉਂਕਿ ਜੀਵਾਣੂ ਉਸ ਟੈਂਪਰੇਚਰ ਤੇ ਐਕਟਿਵ ਨਹੀਂ ਹੋ ਪਾਉਂਦੇ। ਤਾਂ ਫਰਿੱਜ 'ਚ ਜ਼ਿਆਦਾ ਦੇਰ ਕੱਟ ਗਈ, ਬਾਹਰ ਉਹ ਛੇਤੀ ਕੱਟ ਜੂਗਾ। ਦੂਸਰੀ ਚੀਜ਼ ਜਿਹੜੀ ਈਸਟ ਦੀ ਜਾਂ ਕੋਈ ਵੀ ਜੀਵਾਣੂ ਜਦੋਂ ਉਹਦੇ ਵਿੱਚ ਕੰਮ ਕਰਦਾ, ਉਹ ਜਦੋਂ ਖਾਏ, ਇੱਕ ਤਾਂ ਕਾਰਬਨ ਡਾਈਆਕਸਾਈਡ ਕੱਢਿਆ, ਸ਼ੂਗਰ ਖਾਂਦਾ, ਇਹਦੇ ਅੰਦਰਲੀ ਮਿਠਾਸ ਨੂੰ ਖਾਂਦਾ, ਔਰ ਗਿਰਾਉਂਦਾ ਕੀ ਆ ਉਹ? ਐਸਿਡ।
ਤੇਜ਼ਾਬ। ਜਦੋਂ ਤੇਜ਼ਾਬ ਗਿਰਾਂਦਾ ਤਾਂ ਹੀ ਇਹ ਖੱਟਾ ਹੁੰਦਾ। ਸੋ ਬੇਸਿਕ ਇਹ ਕਹਾਣੀ ਹੈ। ਤਾਂ ਕਿਆ ਵੀਟ ਦੀ ਸਿਰਫ ਆਪਾਂ ਇਹੀ ਕੁਝ ਬਣਾ ਸਕਦੇ ਹਾਂ? ਨਹੀਂ, ਬਹੁਤ ਕੁਝ ਬਣਾ ਸਕਦੇ ਹਾਂ। ਵੀਟ ਨੂੰ ਅਸੀਂ ਫਰਮੈਂਟ ਕਰ ਸਕਦੇ ਹਾਂ, ਉਹਨੂੰ ਖੱਟਾ ਕਰ ਸਕਦੇ ਹਾਂ, ਉਹਦੀਆਂ ਫੁੱਲੀਆਂ ਬਣਾ ਸਕਦੇ ਹਾਂ, ਉਹਦਾ ਬਹੁਤ ਕੁਝ ਬਣਾ ਸਕਦੇ ਹਾਂ ਅਸੀਂ। ਚੱਕੀ ਜਦੋਂ ਅਸੀਂ ਲਾਵਾਂਗੇ, ਚੱਕੀ ਤੇ ਜਿਹੜਾ ਆਟਾ ਪੀਸਾਂਗੇ ਉਹ ਛੇਤੀ ਖਰਾਬ ਹੋਊਗਾ, ਕਿਉਂਕਿ ਕੁਦਰਤ ਦੇ ਵਿੱਚ ਹਰ ਜਿਹੜਾ ਜੀਵ ਹੈ, ਇਨਸਾਨ ਨੂੰ ਛੱਡ ਕੇ ਸਭ ਕੋਲ ਸਹਿਜ ਗਿਆਨ ਹੈ। ਕਾਂਗਰੂ ਦਾ ਬੱਚਾ ਜਿਹੜਾ ਹੈ ਨਾ, ਉਹ ਪੂਰਾ ਬਣਨ ਤੋਂ ਪਹਿਲਾਂ ਹੀ ਉਹ ਜਿਹੜੀ ਉਹਦੇ ਥੈਲੀ ਨਹੀਂ ਹੁੰਦੀ ਉਹਦੇ 'ਚ ਆ ਜਾਂਦਾ। ਜਿਹੜਾ ਕੱਛੂ ਕੰਮਾ ਤੁਹਾਡਾ ਦਰਿਆ ਵਾਲਾ ਸੀ ਟਰਟਲ, ਉਹ ਜਦੋਂ ਆਂਡੇ ਚੋਂ ਨਿਕਲਦਾ ਉਦੋਂ ਹੀ ਉਹਦੇ ਕੋਲ ਇੰਨਾ ਗਿਆਨ ਹੁੰਦਾ ਵੀ ਆਂਡੇ ਦਾ ਛਿੱਲੜ ਖਾ ਲਵਾਂ, ਉਹਦੇ ਨਾਲ ਮੈਨੂੰ ਤਾਕਤ ਮਿਲੂਗੀ ਤੇ ਮੈਂ ਸਮੁੰਦਰ ਤੱਕ ਪਹੁੰਚ ਜਾਊਂਗਾ। ਉਹਨੂੰ ਕੋਈ ਸਿਖਾਉਂਦਾ ਨਹੀਂ ਹੈਗਾ। ਸਮੁੰਦਰ 'ਚ ਛਾਲ ਮਾਰ ਦਿੰਦਾ, ਦਸ ਹਜ਼ਾਰ ਕਿਲੋਮੀਟਰ ਲਹਿਰਾਂ ਦੇ ਅਗੇਂਸਟ ਨਹੀਂ ਤੈਰਦਾ, ਉਹ ਲਹਿਰਾਂ ਦੇ ਨਾਲ ਤੈਰਦਾ। ਕਿੱਥੋਂ ਪਤਾ ਲੱਗਦਾ? ਧਰਤੀ ਦੇ ਜਿਹੜੇ ਦੋਨੋਂ ਪੋਲਸ ਦੇ ਮੈਗਨੈਟਿਕ ਤੋਂ ਉਹਨੂੰ ਸਹਿਜ ਗਿਆਨ ਹੈ, ਉਹਦੇ ਨਾਲ ਤੁਰਦਾ, ਦਸਾਂ ਸਾਲਾਂ ਬਾਅਦ ਵਾਪਸ ਉੱਥੇ ਹੀ ਆ ਜਾਂਦਾ ਔਰ ਉੱਥੇ ਆ ਕੇ ਅੰਡੇ ਦੇ ਦਿੰਦਾ। ਇਨਸਾਨ ਕੋਲ ਤਾਂ ਸਹਿਜ ਗਿਆਨ ਹੈ ਹੀ ਨਹੀਂ। ਤੁਸੀਂ ਇਨਸਾਨ ਦੇ ਬੱਚੇ ਨੂੰ ਛੱਡ ਦੋ, ਮਰ ਜੂਗਾ ਉਹ, ਉਹਨੂੰ ਕੁਝ ਵੀ ਨਹੀਂ ਪਤਾ। ਤੋ ਇਹ ਸਾਡੀ ਤਾਕਤ ਹੈ, ਕਮਜ਼ੋਰੀ ਨਹੀਂ ਹੈ। ਇਹਦੇ ਤੇ ਕਿਸੇ ਹੋਰ ਵੇਲੇ ਚਰਚਾ ਕਰਾਂਗੇ। ਤੋ ਜਿਹੜਾ ਜਿੰਨੇ ਜੀਵ ਨੇ ਇਸ ਧਰਤੀ ਦੇ ਉੱਤੇ, ਸਭ ਕੋਲ ਸਹਿਜ ਗਿਆਨ ਹੈ। ਕੁੱਤਾ ਸੁੰਘ ਕੇ ਛੱਡ ਦੂਗਾ ਵੀ ਇਹ ਮੈਂ ਖਾਣਾ, ਇਹ ਨਹੀਂ ਖਾਣਾ। ਤੋ ਜਿਹੜੀ ਚੀਜ਼ ਦੇ ਵਿੱਚ ਤੱਤ ਭਰਪੂਰ ਨੇ, ਸਭ ਤੋਂ ਪਹਿਲਾਂ ਉੱਲੀ ਉਹਨੂੰ ਲੱਗੂਗੀ। ਅਸੀਂ ਬ੍ਰੈਡ ਬਣਾਉਂਦੇ ਸੀਗੇ, ਇਹਦੀ ਪ੍ਰੋਪਰ ਬ੍ਰੈਡ ਬਣਾਉਂਦੇ ਸੀਗੇ। ਕੁੱਤੇ ਦੇ ਅੱਗੇ ਤੁਸੀਂ ਮੀਟ ਪਾ ਦਿਓ, ਬ੍ਰੈਡ ਰੱਖ ਦਿਓ, ਪਹਿਲਾਂ ਬ੍ਰੈਡ ਖਾਂਦਾ ਸੀ ਉਹ। ਉਹਨੂੰ ਸਹਿਜ ਗਿਆਨ ਹੁੰਦਾ। ਤੋ ਜਦੋਂ ਤੁਹਾਡੀ ਉਗਾਈ ਹੋਈ ਕਣਕ ਚੱਕੀ ਦੇ ਉੱਤੇ ਪੀਸੀ ਹੋਊਗੀ, ਫਾਈਬਰ ਕੱਢਿਆ ਨਹੀਂ ਹੋਊਗਾ, ਸਭ ਤੋਂ ਪਹਿਲਾਂ ਉਹਦੇ ਤੇ ਜੀਵ ਪੈਦਾ ਹੋਣੇ ਨੇ। ਜੇ ਉਹਦੀ ਸ਼ੈਲਫ ਲਾਈਫ ਵਧਾਉਣੀ ਹੈ ਤਾਂ ਕੀ ਕਰੋ? ਸਭ ਤੋਂ ਪਹਿਲਾਂ ਤਾਂ ਫਾਈਬਰ ਹਟਾਓ ਉਹਦਾ। ਜਦ ਤੁਸੀਂ ਫਾਈਬਰ ਹਟਾਤਾ ਤਾਂ ਆਟੋਮੈਟਿਕਲੀ ਸ਼ੈਲਫ ਲਾਈਫ ਵਧ ਗਈ। ਇੱਥੇ ਹੀ ਨਹੀਂ ਰੁਕਦੇ ਮਿੱਲਾਂ ਵਾਲੇ। ਮਿੱਲਾਂ ਵਾਲੇ ਕੀ ਕਰਦੇ ਨੇ? ਪਹਿਲਾਂ ਤਾਂ ਫਾਈਬਰ ਹਟਾਤਾ, ਕੁਛ ਨਹੀਂ, ਕੱਲਾ ਮੈਦਾ ਕਰਤਾ। ਉਸ ਤੋਂ ਬਾਅਦ ਜਿਹੜੇ ਸਟੀਲ ਰੋਲਰਸ ਦੀ ਕੋਈ ਪ੍ਰੋਡਕਸ਼ਨ ਬਹੁਤ ਚਾਹੀਦੀ ਹੈ, ਸਟੀਲ ਰੋਲਰਸ ਦੇ ਉੱਤੇ ਜਦੋਂ ਉਹਨੂੰ ਰੋਲ ਕਰਦੇ ਉਹਦੀ ਟੈਂਪਰੇਚਰ ਵੱਧ ਜਾਂਦੀ ਹੈ। ਉਹਦੇ ਨਾਲ ਜਿਹੜੇ ਵਿਚਲੇ ਤੱਤ ਨੇ, ਜਿਹੜੀਆਂ ਪ੍ਰੋਟੀਨਸ ਹੁੰਦੀਆਂ ਨੇ, ਉਹ ਸਾਰੀਆਂ ਬ੍ਰੇਕ ਡਾਊਨ ਹੋ ਜਾਂਦੀਆਂ। ਧਾਤਾਂ ਦਾ ਕੁਛ ਨਹੀਂ ਹੁੰਦਾ, ਮਿਨਰਲਸ ਦਾ ਕੁਛ ਨਹੀਂ ਹੁੰਦਾ, ਪ੍ਰੋਟੀਨ ਤੁਹਾਡੇ ਜਿਹੜੇ ਨੇ ਸਾਰੇ ਡੀਸਟਰਕਚਰ ਹੋ ਜਾਂਦੇ ਨੇ। ਇੱਥੇ ਨਹੀਂ ਰੁਕਦੇ ਉਹ, ਉਹਨੂੰ ਹੋਰ ਚਿੱਟਾ ਕਰਨ ਵਾਸਤੇ ਕਲੋਰੀਨ ਦੇ ਨਾਲ ਉਹਨੂੰ ਬਲੀਚ ਕਰਦੇ ਨੇ ਤਾਂ ਕਿ ਹੋਰ ਚਿੱਟਾ ਦਿਖਾਈ ਦੇਵੇ। ਠੀਕ ਹੈ, ਕਿਉਂਕਿ ਉਹਨਾਂ ਨੇ ਵੇਚਣਾ ਸੌਦਾ, ਉਹਦੇ 'ਚ ਤੱਤ ਨਹੀਂ ਹੋਣੇ ਚਾਹੀਦੇ। ਜੇ ਤੱਤ ਹੋਏ ਤਾਂ ਤੁਹਾਨੂੰ ਤੁਹਾਡੀ ਤਾਂ ਇੱਕ ਖਾ ਕੇ ਸਪਸ਼ਟੀ ਹੋ ਜੂਗੀ। ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਜਿਹੜੀਆਂ ਚੀਜ਼ਾਂ ਬਣਦੀਆਂ ਸੀਗੀਆਂ, ਉਹ ਕਈ ਕਈ ਸਾਲ ਚੱਲ ਜਾਂਦੀਆਂ ਸੀ। ਅੱਜ ਜਿਹੜੀ ਚੀਜ਼ ਚੱਲਦੀ ਹੈ ਉਹ ਛੇ ਮਹੀਨੇ ਸਾਲ ਬਾਅਦ ਖਰਾਬ ਹੋ ਜਾਂਦੀ ਹੈ। ਇਹ ਥੋੜ੍ਹਾ ਕਿ ਉਹਨਾਂ ਨੂੰ ਬਣਾਉਣੀ ਨਹੀਂ ਆਉਂਦੀ, ਉਹ ਬਣਾਉਂਦੇ ਹੀ ਓਨਾ ਕੁ ਨੇ ਵੀ ਇੰਨਾ ਕੁ ਵਰਤ ਕੇ ਭਾਈ ਤੂੰ ਮੁੜ ਕੇ ਆ ਜਾ ਸਾਡੇ ਕੋਲੇ ਲੈਣ ਵਾਸਤੇ। ਤੋ ਅੱਜ ਦੇ ਵਿੱਚ ਆਪਾਂ ਪਹਿਲੀ ਗੱਲ ਇਹਨੂੰ ਹੋਰ ਅੱਗੇ ਵਿਸਤਾਰ ਦੇ ਵਿੱਚ ਲੈ ਕੇ ਜਾਵਾਂ ਵੀ ਕਣਕ ਨੂੰ ਕਿਵੇਂ ਕਿਵੇਂ ਪ੍ਰੋਸੈਸ ਕਰਨਾ। ਅੱਜ ਆਪਾਂ ਸਿਰਫ ਤਸੀਰ ਸਮਝਣ ਦੀ ਕੋਸ਼ਿਸ਼ ਕਰੀ ਕਿ ਇਹਦੇ ਛਿਲਕੇ ਦੇ ਵਿੱਚ ਸਾਰੀ ਤਾਕਤ ਹੈ ਔਰ ਇਹਦੇ ਜਰਮ ਦੇ ਵਿੱਚ ਸਾਰਾ ਤੇਲ ਹੈ ਔਰ ਵਿਚਲਾ ਜਿਹੜਾ ਸਟਾਰਚ ਹੈ, ਇਹ ਸਟਾਰਚ ਦੇ ਨਾਲ ਹੀ ਇਹ ਫੁੱਲੂਗਾ, ਠੀਕ? ਔਰ ਜਿਹੜੀ ਈਸਟ ਹੈ, ਉਹ ਇਹਨੂੰ ਖਟਾਸ ਪੈਦਾ ਕਰਦੀ ਹੈ। ਇਹਦੇ ਤੇ ਚਰਚਾ ਅੱਗੇ ਕਰਾਂਗੇ। ਅੱਜ ਜਿੱਥੇ ਹੁਣ ਅੱਗੇ ਆਪਾਂ ਗੱਲ ਆ ਗਏ, ਹੁਣ ਆਪਾਂ ਤੁਸੀਂ ਬਣਾ ਲਿਆ, ਹੁਣ ਇਹਨੂੰ ਬੇਕ ਵੀ ਤਾਂ ਕਰਨਾ, ਇਹਨੂੰ ਬੇਕ ਵੀ ਤਾਂ ਕਰਨਾ। ਹੁਣ ਇਹ ਜਿਹੜੀ ਬੇਕਿੰਗ ਹੁੰਦੀ ਹੈ ਜਾਂ ਫਰਮੈਂਟੇਸ਼ਨ ਹੁੰਦੀ ਹੈ ਜਾਂ ਜਿਹੜਾ ਵੀ ਪ੍ਰੋਸੈਸ ਫੂਡ ਪ੍ਰੋਸੈਸਿੰਗ ਦਾ, ਉਹ ਸਾਡੇ ਚੌਂਕੇ ਚੋਂ ਹੀ, ਚੁੱਲ੍ਹੇ ਚੋਂ ਹੀ ਚੱਲਦਾ ਉਹ। ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਊਗਾ ਕਿ ਇਹ ਜਿਹੜਾ ਬਰਤਨ ਹੈ, ਇਹਦੀ ਸ਼ਕਲ ਹੋਰ ਹੈ। ਇਹਨੂੰ ਆਪਾਂ ਲਗਨ ਕਹਿ ਦਿੰਦੇ ਆ, ਕਿਸੇ ਭਾਸ਼ਾ ਦੇ ਵਿੱਚ ਤੁਸ਼ਕ ਵੀ ਕਹਿੰਦੇ ਨੇ। ਤਾਂ ਮੈਂ ਸਾਰੇ ਵਿਊਅਰਸ ਨੂੰ ਇਹ ਕਹੂੰਗਾ ਕਿ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਦਾ ਹੋਰ ਕੀ ਨਾਮ ਹੁੰਦਾ, ਠੀਕ? ਉਸ ਤੋਂ ਬਾਅਦ ਇਹਨੂੰ ਸਿਪਰੀ ਕਹਿ ਦਿੰਦੇ ਨੇ ਜਾਂ ਨਾਰਮਲ ਪਤੀਲਾ ਕਹਿ ਦਿੰਦੇ ਨੇ, ਪਰ ਪਤੀਲਾ ਸਿੱਧਾ ਵੀ ਹੁੰਦਾ ਉਹ। ਉਸ ਤੋਂ ਬਾਅਦ ਇਹ ਜਿਹੜਾ ਆ ਗਿਆ, ਇਹਨੂੰ ਤਪਲਾ ਕਹਿ ਦਿੰਦੇ ਨੇ, ਹੋਰ ਇਹਦਾ ਸਿਰ ਘੁੱਟ ਗਿਆ। ਇਸ ਤੋਂ ਬਾਅਦ ਆਹ ਆ ਗਿਆ ਤੁਹਾਡਾ ਕੁੱਕਰ ਆ ਗਿਆ, ਠੀਕ? ਇਹ ਆ ਗਿਆ ਆਪਣਾ ਛੰਨਾ। ਇਹ ਸਾਰਿਆਂ ਦੀ ਸ਼ਕਲ ਅਲੱਗ-ਅਲੱਗ ਹੈ, ਇਹਦੇ ਮਗਰ ਵੀ ਕੋਈ ਵਿਗਿਆਨ ਹੋਊਗਾ। ਇਹਨੂੰ ਵਲਟੋਹੀ ਵੱਡੇ ਨੂੰ ਕਹਿ ਦਿੰਦੇ ਨੇ, ਛੋਟੇ ਨੂੰ ਮਝੌਲਾ ਕਹਿ ਦਿੰਦੇ ਨੇ। ਇਹ ਸਾਰਿਆਂ ਦੀ ਸ਼ਕਲ ਵੱਖਰੀ ਹੋਣ ਦੇ ਵੀ ਕਾਰਨ ਨੇ। ਮੈਂ ਇਹਨੂੰ ਲੰਬਾ ਨਹੀਂ ਕਰੂੰਗਾ, ਇਹਦੇ ਸੋਲੂਸ਼ਨ ਹੀ ਦੱਸ ਦੇਣਾ ਕੀ ਕਾਰਨ ਹੈ ਮੋਟਾ ਮੋਟਾ। ਇਹਦੇ ਤੇ ਹੋਰ ਵੱਡੀ ਚਰਚਾ ਹੋਣ ਵਾਲੀ ਹੈ। ਜਦੋਂ ਆਪਾਂ ਪਾਣੀ ਨੂੰ ਉਬਾਲ